ਝੋਨੇ ਪੱਕ ਗਏ ਆ, ਹੁਣ ਵਢਾਉਣੇ ਥੋੜ੍ਹੇ ਦਿਨਾਂ ਤੱਕ। ਪਰ ਉੱਦਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਾਨੂੰ ਸਾਰੇ ਗਰੀਬੀ ਕਰਕੇ ਮਜ਼ਾਕ ਕਰਦੇ ਆ। ਜੇ ਅਸੀਂ ਗਰੀਬ ਨਾ ਹੁੰਦੇ, ਫਿਰ ਤੁਹਾਡੇ ਨਾਲ ਚੱਲ ਚੰਗੀ ਤਰ੍ਹਾਂ ਕੂਣਾ ਸੀ ਸਾਰਿਆਂ ਨੇ, ਫਿਰ ਸਾਡੇ ਕੋਲ ਵੀ ਗੱਡੀ ਹੋਣੀ ਸੀ, ਫਿਰ ਮੈਨੂੰ ਵੀ ਮਾਸੜ ਦੀ ਗੱਡੀ 'ਚ ਹੂਟਾ ਲੈਣ ਦੀ ਕੋਈ ਲੋੜ ਨਹੀਂ। ਹੌਲੀ ਹੌਲੀ ਘਰ 'ਚੋਂ ਗਰੀਬੀ ਚੁੱਕਣੀ ਆ, ਫਿਰ ਆਪਣੀ ਗੱਡੀ ਲੈਣੀ ਆ, ਮਾਸੜ ਨੂੰ ਜਾ ਕੇ ਵਿਖਾਉਣੀ ਆ। ਚੱਲ ਰੱਬ ਲਿਆਊਗਾ ਸਾਡੇ ਵੀ ਚੰਗੇ ਦਿਨ। ਇੱਥੇ ਸਾਫ਼ ਸਫਾਈ ਕਰਨ ਵਾਲੀ ਹੋਈ ਆ, ਕਰਦੇ ਆ ਅੱਜ। ਆ ਡੈਡੀ, ਇੱਥੇ ਕਿੰਨੀ ਸਾਫ਼ ਸਫਾਈ ਕਰਨ ਵਾਲੀ ਹੋਈ ਆ।
ਕੋਈ ਨਹੀਂ, ਕਰ ਲਾਂਗੇ ਪੁੱਤ। ਤੂੰ ਕਿਉਂ ਇਕੱਲਾ ਇੱਥੇ ਖਲੋਤਾ ਵਾਂ, ਬੜਾ ਪਰੇਸ਼ਾਨ ਜਿਹਾ ਲੱਗਦਾ ਹੈ।
ਓਏ ਉੱਦਾਂ ਹੀ ਡੈਡੀ ਮੈਂ ਇੱਥੇ ਖਲੋਤਾ ਵਾਂ, ਉੱਦਾਂ ਹੀ ਖਲੋਤਾ ਸੀ। ਉਹ ਡੈਡੀ, ਅਸੀਂ ਇੰਨੇ ਗਰੀਬ ਕਿਉਂ ਆ?
ਹਾਂ ਪੁੱਤ, ਕੌਣ ਆਂਦਾ ਗਰੀਬ ਅਸੀਂ?
ਉਹ ਪਰ ਡੈਡੀ, ਉਹ ਚੰਡੀਗੜ੍ਹ ਵਾਲਾ ਚਾਚਾ ਵੀ ਕਿੰਨਾ ਅਮੀਰ ਵਾ।
ਪੁੱਤ, ਰੱਬ ਨੇ ਸਾਨੂੰ ਹੱਥ ਪੈਰ ਵੇਖ ਦਿੱਤੇ ਆ ਕਮਾਈ ਕਰਨ ਵਾਸਤੇ, ਅਸੀਂ ਗਰੀਬ ਕਿੱਧਰੋਂ ਆ?
ਹਾਂਜੀ। ਹੂੰ ਹਾਂ।
ਰੋਟੀ ਖਾ ਕੇ ਸੌਂਦੇ ਆ, ਸਵੇਰੇ ਉੱਠ ਕੇ ਫੇਰ ਰੋਟੀ ਖਾਂਦੇ ਆ, ਤੇ ਇਹੋ ਜਿਹੀ ਤੇ ਕੋਈ ਗੱਲ ਨਹੀਂ। ਗਰੀਬ ਤੇ ਪੁੱਤ ਉਹ ਹੁੰਦਾ ਵਾ ਵੀ ਜਿਹੜਾ ਬੰਦੇ ਨੂੰ ਰੋਟੀ ਨਹੀਂ ਮਿਲਣ ਡਈ, ਉਹ ਬੰਦਾ ਗਰੀਬ ਹੁੰਦਾ।
ਹੂੰ
ਤੇ ਆਪਾਂ ਤੇ ਗਰੀਬ ਨਹੀਂ ਗੇ, ਕੋਈ ਗੱਲ ਹੀ ਨਹੀਂ ਗੀ ਪੁੱਤ। ਹੈਂ, ਤੇ ਵੇਖ ਕਈਆਂ ਦੇ ਵੇਖ ਪੁੱਤ ਹੱਥ ਨਹੀਂ ਹੁੰਦਾ ਤੇ ਉਹ ਕਮਾ ਨਹੀਂ ਸਕਦੇ ਰੋਟੀ, ਤੇ ਉਹ ਵਿਚਾਰੇ ਫਿਰ ਵੀ ਕਈ ਵੇ ਨਕਲੀ ਹੱਥ ਲਾਈ ਫਿਰਦੇ ਆ, ਪਰ ਫਿਰ ਵੀ ਰਹੇ ਤਾਂ ਹੈਗਾ ਤਾਂ ਨਕਲੀ ਤਾਂ ਨਕਲੀ ਆ ਨਾ।
ਹਾਂ।
ਤੇ ਸਾਨੂੰ ਵੇ ਮਾਲਕ ਨੇ ਦਿੱਤਾ ਸਭ ਕੁਝ, ਜਿੰਨਾ ਮਰਜ਼ੀ ਕਮਾਈ ਜਾਈਏ, ਖਾਈ ਜਾਈਏ, ਕੋਈ ਗੱਲ ਹੀ ਨਹੀਂ।
ਨਹੀਂ ਪਰ ਡੈਡੀ, ਚਾਚਾ ਜਿਹੜਾ ਤੁਹਾਡੇ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਸੀ, ਕਿਉਂਕਿ ਉਹ ਵੀ ਤੁਹਾਡੇ ਭਰਾ ਸੀ, ਉਹ ਤਾਂ ਚੰਡੀਗੜ੍ਹ ਰਹਿੰਦੇ ਆ।
ਪੁੱਤ, ਤੈਨੂੰ ਮੈਂ ਕੀ ਦੱਸਾਂ, ਇਹ ਹੈ ਵੀ ਜਿਹੜਾ ਸਾਡਾ ਪਿਓ ਸੀ ਨਾ, ਪਹਿਲਾਂ ਮਰ ਗਿਆ ਸੀ ਤੇ ਸਾਰੀ ਘਰ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਪੈ ਗਈ।
ਹਾਂ। ਹੂੰ।
ਤੇ ਮੈਂ ਫਿਰ ਇਹ ਗੱਲ ਸੋਚੀ ਵੀ ਮੈਂ ਪੜ੍ਹਿਆ ਘੱਟ ਸੀ, ਤੇ ਮੈਂ ਕਿਹਾ ਵੀ ਮੈਂ ਭਾਵੇਂ ਘੱਟ ਪੜ੍ਹਿਆ ਵਾਂ, ਪਰ ਇਹਨਾਂ ਨੂੰ ਮੈਂ ਪੜ੍ਹਾਉਣਾ ਵਾ ਆਪਣੇ ਭੈਣ ਭਰਾ ਨੂੰ।
ਹੂੰ। ਹਾਂ।
ਤੇ ਮੈਂ ਉਹਨਾਂ ਨੂੰ ਨਾ ਇੱਦਾਂ ਖਰਚਾ ਕਰ ਕਰਕੇ ਵੱਡਿਆਂ ਕਾਲਜਾਂ 'ਚ ਘਲਾਇਆ, ਪੜ੍ਹਾਇਆ, ਚੰਗਾ ਪੜ੍ਹਾਇਆ, ਨੌਕਰੀਆਂ 'ਤੇ ਲੱਗ ਗਏ ਦੋਵੇਂ ਹੀ।
ਹੂੰ।
ਭੂਆ ਨੂੰ ਵੀ ਨੌਕਰੀ ਮਿਲ ਗਈ ਤੇ ਚਾਚੇ ਤੇਰੇ ਨੂੰ ਨੌਕਰੀ ਮਿਲ ਗਈ।
ਹਾਂ।
ਤੇ ਇਹਨਾਂ ਦੇ ਵਿਆਹ ਕੀਤੇ, ਵਿਆਹ ਕੀਤੇ ਤੇ ਮੇਰੇ ਸਿਰ ਇਹ ਸੀ ਵੀ ਕਰਜ਼ਾ ਚੜ੍ਹ ਗਿਆ ਬਹੁਤ, ਕਿਉਂਕਿ ਪੜ੍ਹਾਈ ਦਾ ਖਰਚਾ ਬੜਾ ਸੀ।
ਹੂੰ। ਹਾਂ।
ਤੇ ਉਹੋ ਜਿਹੀ ਫਸਲ ਨਹੀਂ ਸੀ ਉਦੋਂ ਹੁੰਦੀ ਇੰਨੀ, ਬੰਬੀਆਂ ਬੰਬੀਆਂ ਤੇ ਪੁੱਤ ਹੋਣ ਲੱਗੀਆਂ। ਉਦੋਂ ਨਹਿਰਾਂ ਦਾ ਪਾਣੀ ਮਾਰੂ ਪੈਲੀਆਂ, ਜਿੰਨੀ ਕੁ ਬੀਜੀ ਜਾਣੀ ਬੀਜੀ ਜਾਣੀ, ਨਹੀਂ ਉਨੀ ਜਿੰਨੀ ਕੋਈ ਪਈ ਰਹਿਣੀ।
ਹੂੰ।
ਉਹ ਮੁੜ ਕੇ ਕੀ ਹੈ ਵੀ ਕਰਜ਼ਾ ਜਿਹੜਾ ਕਿ ਨਾ ਉਹ ਸਾਰਾ ਮੇਰੇ ਜੁੰਮੇ ਪੈ ਗਿਆ।
ਹਾਂ।
ਉਹ ਮੂੰਹ ਫੇਰ ਗਏ, ਉਹ ਆਂਦੇ ਵੀ ਅਸੀਂ ਤੈਨੂੰ ਕਿਹੜਾ ਆਖਿਆ ਵੀ ਸਾਡੇ ਤੇ ਲਾ, ਅਸੀਂ ਤੇਰਾ। ਉਹ ਮੁੜ ਕੇ ਗੱਲ ਫਿਰ ਉੱਥੇ ਆ ਗਈ ਪੁੱਤ, ਤੇ ਉਹ ਪੈਲੀ ਵੇਚਣੀ ਪਈ।
ਹੂੰ।
ਤੇ ਜਿਹੜੀ ਚਾਚਾ ਉਹ ਆਪਣੇ ਹਿੱਸੇ ਦੀ ਆਪਣੀ ਲੈ ਗਿਆ ਤੇ ਮੇਰੀ ਜਿਹੜੀ ਉਹ ਵਿਕ ਗਈ।
ਹਾਂ।
ਉਹਨੇ ਉਹ ਆਂਦਾ ਮੈਂ ਤੈਨੂੰ ਕਦੋਂ ਆਖਿਆ? ਉਹਦਾ ਜਿੰਨਾ ਹਿੱਸਾ ਬਣਦਾ ਉਹਨੇ ਤੇ ਪੁੱਤ ਫਿਰ ਲੈਣਾ ਸੀ, ਤੇ ਮੈਂ ਤੇ ਫਿਰ ਕਰਜ਼ਾ ਪੁੱਤ ਲਾਉਣਾ ਹੀ ਲਾਉਣਾ ਸੀ।
ਅੱਛਾ।
ਤੇ ਫਿਰ ਸਾਡੇ ਵੰਡੇ ਇੰਨੀ ਕੁ ਆ ਗਈ। ਬਾਕੀ ਇਹ ਆ ਵੀ ਉਹ ਮੂੰਹ ਮੋੜ ਗਏ।
ਹਾਂ।
ਕਰਜ਼ਾ ਤੇ ਮੈਂ ਲਾਉਣਾ ਹੀ ਲਾਉਣਾ ਸੀ, ਫਿਰ ਮੇਰੇ ਸਿਰ ਤੇ ਪਿਆ ਤੇ ਮੈਂ ਹੀ ਲਾਉਣਾ ਸੀ।
ਅੱਛਾ।
ਤੇ ਮੈਂ ਸੋਚਿਆ ਵੀ ਇਹ ਮੇਰੇ ਭੈਣ ਵਾ, ਭਰਾ ਵਾ, ਮੇਰੀਆਂ ਬਾਹਾਂ ਵਾ, ਪਰ ਉਹ ਬਾਹਾਂ ਬਣੀਆਂ ਨਹੀਂ।
ਹੂੰ।
ਅਸੀਂ ਹੁਣ ਨੂੰ ਬਹੁਤ ਉੱਚੇ ਹੋਣਾ ਸੀ, ਮੈਨੂੰ ਮਾਣ ਸੀ ਇਹਨਾਂ ਤੇ, ਪਰ ਇਹਨਾਂ ਨੇ ਮੇਰਾ ਮਾਣ ਤੋੜ ਕੇ ਰੱਖ ਦਿੱਤਾ ਪੁੱਤ, ਹੋਰ ਗੱਲ ਕੋਈ ਨਹੀਂ।
ਅੱਛਾ। ਅੱਛਾ।
ਤੇ ਇਹ ਆ ਵੀ ਚਲੋ ਮਾਲਕ ਡੰਗ ਟਪਾਈ ਜਾਣ ਡਿਆ, ਜਿਹੜਾ ਦਿਨ ਚੜ ਗਿਆ ਸੋਈ ਚੰਗਾ ਆ।
ਹਾਂਜੀ।
ਤੇ ਬਾਕੀ ਤੂੰ ਨਾ ਚਿੰਤਾ ਕਰ ਕਿਸੇ ਗੱਲ ਦੀ, ਆਪਾਂ ਨਹੀਂ ਕਿਸੇ ਗੱਲੋਂ ਗ- ਗਰੀਬ।
ਠੀਕ ਆ।
ਆਹੋ, ਤੈਨੂੰ ਕੀ ਲੋੜ ਆ ਕੋਈ ਗੱਲ ਚਿੰਤਾ ਕਰਨ ਦੀ ਪੁੱਤ? ਮੈਂ ਬੈਠਾ ਵਾਂ, ਜਿਹੜੀ ਚੀਜ਼ ਚਾਹੀਦੀ ਹੋਊਗੀ ਮੈਨੂੰ ਦੱਸੀ, ਮੈਂ ਆਪਣੇ ਪੁੱਤ ਨੂੰ ਲੈ ਕੇ ਦਊਂਗਾ ਕਿ ਕੋਈ ਗੱਲ ਨਹੀਂ।
ਠੀਕ ਆ।
ਆਪਾਂ ਕਿਸੇ ਦੇ ਵੱਲ ਹੱਥ ਨਹੀਂ ਫੈਲਾਉਣੇ ਇੱਦਾਂ। ਦੇਣਾ ਮੰਗਣਾ ਤੇ ਉਹ ਪ੍ਰਮਾਤਮਾ ਕੋ, ਉਹ ਅਕਾਲ ਪੁਰਖ ਕੋ ਮੰਗਣਾ, ਜਿਹੜਾ ਸਾਰੀ ਸ੍ਰਿਸ਼ਟੀ ਜਿਹਨੇ ਰਚੀ ਆ, ਜਿਹੜਾ ਸਾਰੀ ਦੁਨੀਆ ਨੂੰ ਦੇਣ ਡਿਆ, ਆਪਾਂ ਉਹਦੇ ਕੋਲ ਮੰਗਣਾ, ਠੀਕ ਆ ਨਾ?
ਹੂੰ। ਠੀਕ।
ਤੇ ਕੋਈ ਗੱਲ ਨਹੀਂ, ਚਿੰਤਾ ਨਹੀਂ ਕਰਨੀ। ਤੂੰ ਤਗੜਾ ਹੋ ਵੇਖ, ਤੂੰ ਜਵਾਨ ਹੋ ਗਿਆ, ਤਗੜਾ ਹੋ ਕੇ ਪੜ੍ਹ। ਮੈਂ ਤੈਨੂੰ ਪੜ੍ਹਾਉਣ ਡਿਆ ਇਸੇ ਕਰਕੇ। ਇਹ ਆ ਵੀ ਪੁੱਤ ਧੀਆਂ ਪੁੱਤਾਂ ਤੋਂ ਦਿਨ ਮੁੜਦੇ ਬੰਦੇ ਦੇ, ਇਹਦੇ ਤੂੰ ਦਿਨ ਮੋੜਨੇ ਆ ਮੇਰੇ।
ਹਾਂਜੀ। ਠੀਕ।
ਹਾਂ, ਪੜ੍ਹ ਲਿਖ ਕੇ ਤੇ ਚੰਗਾ ਅਫਸਰ ਬਣਨਾ ਵਾ ਮੇਰੇ ਪੁੱਤ ਨੇ, ਤੇ ਫਿਰ ਵੇਖੀ ਸਾਡੀ ਗਰੀਬੀ ਗਰੂਬੀ ਸਭ ਉੱਡ ਉੱਡ ਜਾਣੀ ਆ। ਇੱਥੇ ਗਰੀਬੀ ਕਾਹਦੀ ਆ?
ਹਾਂ।
ਕੋਈ ਗੱਲ ਨਹੀਂ, ਇਹ ਜ਼ਿੰਦਗੀ ਢਲਦਾ ਪਰਛਾਵਾਂ ਪੁੱਤ, ਪਤਾ ਨਹੀਂ ਕਿੱਧਰ ਨੂੰ ਢਲ ਜਾਣਾ ਇਹ, ਠੀਕ ਨਹੀਂ?
ਹੂੰ।
ਤੇ ਮਾਣ ਇੱਕ ਮੈਨੂੰ ਹੁਣ ਤੇਰੇ ਤੇ ਆ, ਤੇ ਇਹ ਆ ਵੀ ਤੂੰ ਐ ਤਗੜਾ ਹੋ ਕੇ ਪੜ੍ਹ ਮੇਰਾ ਪੁੱਤ। ਆਹੋ, ਇਹੋ ਜਿਹੀ ਚਿੰਤਾ ਇਹੋ ਜਿਹੀ ਨਹੀਂ ਸੋਚਣਾ, ਚੰਗਾ?
ਠੀਕ ਆ। ਠੀਕ ਆ, ਚਲੋ ਫਿਰ ਮੈਂ ਜਾਵਾਂ ਮਾੜਾ।
ਆਹੋ, ਜਾ ਤੂੰ ਜਾ।
ਠੀਕ।
ਆਹੋ, ਇਹੋ ਜਿਹੀ ਨਹੀਂ ਚਿੰਤਾ ਫਿਕਰ ਕਰਨੀ।
ਨਹੀਂ ਤੇ ਪਰਸ ਰੱਖੇ, ਪਰਸ ਕਿੱਥੇ ਚਲ ਗਿਆ? ਉੱਥੇ ਵੀ ਹੈ ਨਹੀਂ। ਗੁਰਪ੍ਰੀਤ,
ਹਾਂਜੀ।
ਮੈਂ ਇੱਥੇ ਪਰਸ ਰੱਖਿਆ, ਮੇਰਾ ਪਰਸ ਕਿੱਥੇ ਹੈ?
ਤੇ ਪਰਸ ਇੱਥੇ ਕਿਤੇ ਹੋਣਾ ਵਾ?
ਮੈਂ ਇੱਥੇ ਰੱਖਦਾ ਹੁੰਦਾ ਜਦੋਂ ਵੀ ਰੱਖਦਾ ਮੈਂ।
ਕਦੋਂ ਤੁਸੀਂ ਇੱਥੇ ਨਹੀਂ ਰੱਖਦੇ ਨੇ ਪਰਸ, ਉੱਥੇ ਰ- ਉੱਥੇ ਵੀ ਨਹੀਂ ਪਰਸ ਹੈਗਾ ਉਹਦਾ। ਨਹੀਂ, ਆਪਣੇ ਘਰ ਤੇ ਕੋਈ ਆਇਆ ਨਹੀਂ ਆ ਤੇ ਪਰਸ ਗਿਆ ਕਿੱਥੇ?
ਤੇ ਫਿਰ ਉੱਡ ਗਿਆ ਪਰਸ, ਕਿੱਥੇ ਚਲ ਗਿਆ? ਮੈਂ ਲੇਟ ਹੋਣ ਡਿਆ।
ਇੱਥੇ ਕਿਤੇ ਹੋਣਾ, ਲੱਭ ਹੀ ਜਾਂਦਾ ਵਾ।
ਲੱਭਣਾ ਫਿਰ ਕਿੱਥੇ ਆ?
ਮੈਂ ਵੀ ਵੇਖਿਆ ਉਧਰ ਕਿਤੇ।
ਆਹ ਮਾਂ ਛੇਤੀ ਛੇਤੀ ਤਿਆਰ ਹੋਈਦਾ ਵੀ ਜਾਣਾ ਵਾ ਤੇ ਪਤਾ ਨਹੀਂ ਕਿੱਥੇ ਚੁੱਕ ਕੇ ਰੱਖ ਦਿੰਦੀਆਂ।
ਇੱਥੇ ਵੀ ਨਹੀਂ ਕਿਤੇ ਹੈਗਾ। ਇਹ ਗਿਆ ਕਿੱਥੇ ਪਰਸ? ਘਰ ਵੀ ਨਹੀਂ ਕੋਈ ਆਇਆ ਆਪਣੇ ਤੇ।
ਹੁਣ ਮੈਨੂੰ ਕੀ ਪਤਾ ਕਿਉਂ ਨਹੀਂ ਆਇਆ? ਤੇਰੀ ਭੈਣ ਆਈ
ਹਾਂ ਹੈ, ਭੈਣ ਦਾ ਨਾਂ ਲਾਤਾ ਵਾ।
ਤੇ ਲੱਭਣ ਨਹੀਂ ਤਾਂ ਮੈਂ ਕਰਾਂ ਫਿਰ।
ਤੇ ਭੈਣ ਨੇ ਪਰਸ ਥੋੜੀ ਚੁੱਕਣ ਆਈ ਸੀਗੀ।
ਕੌਣ ਆਈ?
ਥੋੜਾ ਸੋਚ ਸਮਝ ਕੇ ਬੋਲਿਆ ਕਰੋ ਤੁਸੀਂ।
ਤੇ ਫਿਰ ਕਿੱਥੇ ਗਿਆ ਪਰਸ ਮੇਰਾ? ਪਤਾ ਕਿੰਨੇ ਕਾਗਜ਼ ਹੋਏ ਉਹਦੇ?
ਇੱਥੇ ਕਿਤੇ ਹੋਣਾ, ਅੱਗੇ ਕਦੀ ਘਰ ਚ ਚੀਜ਼ ਗਵਾਚੀ ਆ?
ਚਾਰ ਪੰਜ ਏਟੀਐਮ ਆ ਵਿੱਚ।
ਭਾਵੇਂ ਜਿੰਨੇ ਮਰਜ਼ੀ ਹੋਣ, ਪਰ ਮੇਰੀ ਭੈਣ ਪਰਸ ਨਹੀਂ ਚੁੱਕਣ ਆਈ ਹੈਗੀ। ਆਹ ਤੇ ਤੁਸੀਂ ਹੱਦ ਮੁਕਾਈ ਆ, ਕਦੀ ਕਹਿ ਦਿੰਦੇ ਉਹਨੂੰ ਪੈਸੇ ਦੇ, ਅੱਜ ਤੇ ਪਰਸ ਦਾ ਹੀ ਨਾਂ ਲਾ ਲਿਆ।
ਆਪ ਮੇਰਾ I card ਵਿੱਚ ਆ। ਮੈਂ ਲੱਭਣ ਡਿਆ, ਕਿੱਥੇ ਗਿਆ ਫਿਰ? ਤੂੰ ਲੱਭ ਦੇ ਫਿਰ।
ਮੈਂ ਤੇ ਲੱਭ ਹੀ ਦਊਂਗੀ ਫਿਰ, ਪਹਿਲਾਂ ਮੈਂ ਆਹ ਤੇ ਗੱਲ ਦਾ ਨਿਪਟਾਰਾ ਕਰ ਲਾਂਗੀ। ਮੇਰੀ ਭਾ- ਭੈਣ ਨੂੰ ਪਰਸ ਚੁੱਕਣ ਆਈ ਸੀਗੀ।
ਚੁੱਕਣ ਆਈ, ਭੁੱਖੇ ਨੰਗੇ ਜਿਹੇ ਆ ਜਾਂਦੇ, ਸਤਾ ਮਾਰਿਆ।
ਤੁਸੀਂ ਤਾਂ ਉਦੋਂ ਦੇ ਸਾਰੇ ਗਏ ਵੀ ਮੇਰੀ ਭੈਣ ਆ ਗਈ ਆ। ਥੋੜਾ ਬੰਦਾ ਸੋਚ ਸਮਝ ਕੇ ਬੋਲੇ।
ਹੋਰ ਕੀ ਬੋਲਾਂ ਮੈਂ? ਕੀ ਬੋਲ ਗਲਤ ਬੋਲਦਾ?
ਤੇ ਪਰਸ ਤੁਹਾਡਾ ਆਪਣਾ ਰੱਖਿਆ ਨਹੀਂ ਤੁਹਾਨੂੰ ਲੱਭਣ ਦਿਆ, ਨਾ ਮੇਰੀ ਭੈਣ ਦਾ ਲਾਉਣ ਦਿਆ ਤੁਸੀਂ।
ਜੇ ਪੈਪ
ਮੈਨੂੰ ਪਤਾ ਵੀ ਜਿਹੜੇ ਮੇਰੀ ਭੈਣ ਨੂੰ ਗੱਲਾਂ ਕਰਨ ਦਿਆ ਸੀ ਨਾ ਤੁਸੀਂ, ਮੈਨੂੰ ਸਾਰਾ ਪਤਾ ਵਾ।
ਪਤਾ ਤੈਨੂੰ ਸਾਰਾ।
ਮੈਂ ਤੇ ਚੁੱਪ ਕਰਕੇ ਮੈਂ ਗ- ਗ- ਦਿਨ ਕੱਟਣ ਡਈ ਸੀਗੀ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉਹ ਤੇ ਵੀ ਦਿਨ ਚੰਗੇ ਆ ਜਾਣਗੇ, ਪਰ ਆਹ ਤੇ ਤੁਸੀਂ ਹੱਦ ਮੁਕਾਈ ਆ।
ਦਿਨ ਕੱਟਣ ਦੇ
ਉਹਨੇ ਕਦੀ ਪੈਸਾ ਨਹੀਂ ਵੇਖਿਆ।
ਨਹੀਂ ਤੂੰ ਕਿੱਥੇ ਗਿਆ? ਲੱਭ ਦੇ ਫਿਰ, ਲੱਭ ਦੇ ਪਰਸ ਮੇਰਾ।
ਲੱਭ ਲੂੰਗੀ ਮੈਂ ਪਰਸ ਜਿੱਥੇ ਹੋਊਗਾ।
ਆਹੋ ਵੀ
ਨਾ ਤਾਂ ਤੁਸੀਂ ਲਾ ਲਾ ਹੀ ਦਿੱਤਾ ਵਾ।
ਤੇ ਜੋ ਲੱਭਣ ਤੇ ਮੈਂ ਤਾਂ ਲਾਉਣਾ ਹੀ ਆ। ਹੋ ਉਹ ਤੋਂ ਛਪਾਏ ਦੇ ਘਰ ਕੋਈ ਆਇਆ ਨਹੀਂ ਫਿਰ।
ਅਸੀਂ ਆਪਣੇ ਪੇਕੇ ਘਰ ਬਥੇਰੇ ਪੈਸੇ ਵੇਖੇ ਕਰ, ਤੁਹਾਡੇ ਘਰ ਆਣ ਕੇ ਨਹੀਂ ਇਕੱਲੇ ਪੈਸੇ ਵੇਖੇ ਹੈਗੇ। ਤਾਂ ਕੀ ਹੋਇਆ ਉੱਥੇ ਗਰੀਬੀ ਆ ਗਈ ਆ, ਇਹਦਾ ਮਤਲਬ ਇਹ ਨਹੀਂ ਹੈਗੀ ਉਹ ਚੋਰ ਨਹੀਂ ਆ।
ਮੈਂ ਚੋਰ ਤੇ ਕਿਹਾ ਹੀ ਨਹੀਂ।
ਤੇ ਜਦੋਂ ਕਿਹਾ ਹੀ ਦਿੱਤਾ ਪਰਸ ਉਹ ਚੁੱਕ ਕੇ ਲੈ ਗਈ ਆ।
ਆ ਤੇ ਫਿਰ ਕਿੱਥੇ ਗਿਆ ਪਰਸ?
ਤੇ ਲੱਭੋ ਇੱਥੇ ਕਿਤੇ ਅਲਮਾਰੀ ਅਲਮਾਰੀ 'ਚ ਰੱਖਿਆ ਹੋਣਾ ਵਾ।
ਲੱਭਣ ਮੈਂ ਤਾਂ ਸਾਰੇ ਪਾਸੇ ਲੱਭ ਲਿਆ, ਮੈਂ ਤਾਂ ਲੇਟ ਹੋਣ ਡਿਆ। ਉਹ ਤਾਂ ਮੈਂ ਤਾਂ ਸਾਰੀਆਂ ਬਾਰੀਆਂ ਪੰਜ ਪੰਜ ਵਾਰੀ ਫੋਲ ਲਿਆ, ਮੈਨੂੰ ਤਾਂ ਕਿਤੇ ਲੱਭਣ ਨਹੀਂ ਡਿਆ।
ਭਾਵੇਂ ਲੈ ਆ ਪਿਆ ਹੀ ਪਰਸ, ਜੇ ਇੱਥੇ ਰੱਖਿਆ ਸੀਗਾ ਤੇ ਵਿੱਚ ਰੱਖ ਲਿੱਤਾ ਹੋਣਾ ਵਾ।
ਕਿੰਨੇ ਰੱਖਿਆ ਹੋਊ ਫਿਰ?
ਮੈਂ ਤਾਂ ਰੱਖਿਆ ਨਹੀਂ, ਤੁਹਾਨੂੰ ਚੇਤਾ ਭੁੱਲ ਗਿਆ ਰੱਖ ਦੇਣਾ ਰੱਖਣ ਦਾ।
ਤੇ ਮੈਂ ਤਾਂ ਰੱਖਿਆ ਨਹੀਂ, ਮੈਂ ਵੀ ਰੱਖਿਆ। ਇੰਨੀ ਮੇਰੀ ਉਮਰ ਕਿ ਜਿੱਥੇ ਮੈਂ ਪਰਸ ਰੱਖਦਾ ਮੈਂ ਉੱਥੇ ਰੱਖਦਾ, ਮੈਂ ਏਡਾ ਨਿਆਣਾ ਨਹੀਂ ਹੈਗਾ।
ਤੇ ਹੋ ਸਕਦਾ ਕਿਸੇ ਨਿਆਣੇ ਨੇ ਅੰਦਰ ਵਿੱਚ ਰੱਖ ਦਿੱਤਾ ਹੋਊਗਾ ਤੇ ਇਹ ਚ ਕੀ ਹੈਗਾ, ਪਰ ਵੇਖ ਲਓ ਆਪਣੇ ਪੈਸੇ ਚੈੱਕ ਕਰ ਲਓ, ਏਟੀਐਮ ਚੈੱਕ ਕਰ ਲਓ ਆਪਣੇ। ਪੂਰੇ ਹੀ ਆ ਨਾ?
ਪੂਰੇ।
ਹੁਣ ਤੇ ਨਹੀਂ ਨਾ ਮੇਰੀ ਭੈਣ ਲੈ ਕੇ ਗਈ?
ਤੇ ਜਦ ਉੱਥੇ ਰੱਖਿਆ ਕਿਉਂ ਫਿਰ?
ਵੀ ਅੱਜ ਤੁਸੀਂ ਮੇਰੀ ਭੈਣ ਦਾ ਨਾਂ ਲਿਆ, ਤੁਹਾਡੀ ਭੈਣ ਆਊਗੀ ਨਾ ਕੱਲ ਨੂੰ, ਮੈਂ ਵੀ ਤੁਹਾਡੀ ਭੈਣ ਦਾ ਹੀ ਨਾਂ ਲਾਉਣਾ ਵੀ ਤੁਹਾਡੀ ਭੈਣ ਨੇ ਪਰਸ ਚੋਰੀ ਕੀਤਾ।
ਉਹ ਉਹ ਤੇਰੀ ਭੈਣ ਵਰਗੀ ਨਹੀਂ ਹੈਗੀ ਆ।
ਆਹ ਤੁਹਾਡੀ ਭੈਣ ਭਾਵੇਂ ਚੁੱਕ ਕੇ ਲੈ ਵੀ ਜਾਵੇ।
ਤੇ ਲੈ ਜਾਓ, ਲੈ ਜੇ, ਉਹਦਾ ਹੱਕ ਬਣਦਾ,
ਆਹ ਨਹੀਂ ਤੇ ਗਰੀਬੀ ਤਾਂ ਵੀ ਨਹੀਂ ਚੁੱਕ ਕੇ ਲੈ ਕੇ ਗਈ, ਤੁਹਾਡੀ ਨੇ ਲੈ ਜਾਣਾ ਚੁੱਕ ਕੇ।
ਉਹਦਾ ਹੱਕ ਬਣਦਾ, ਪੇਕੇ ਦੇ ਕੋਲ ਹਰ ਚੀਜ਼ ਖੜ ਸਕਦੀ ਉਹ
ਖੜ ਸਕਦੀ ਹੈ, ਕਿੱਦਾਂ ਖੜ ਸਕਦੀ ਫਿਰ ਭਰਜਾਈ ਦੇ ਹੁੰਦਾ ਫਿਰ ਉਹ ਵੀ ਕਿੱਦਾਂ ਖੜ ਸਕਦੀ ਹੈ?
ਸਕਦੀ।
ਜੇ ਮੇਰੀ ਭੈਣ ਦਾ ਇੱਥੇ ਕੋਈ ਹੱਕ ਨਹੀਂ ਨਾ ਹੈਗਾ ਮੇਰੇ ਘਰ 'ਚ, ਫਿਰ ਤੁਹਾਡੀ ਭੈਣ ਦਾ ਵੀ ਕੋਈ ਨਹੀਂ ਹੱਕ ਹੈਗਾ।
ਕਿਉਂ ਨਹੀਂ ਹੈਗਾ?
ਆਹੋ ਇੱਥੇ ਇੱਥੇ ਜਿਹੜਾ ਪੈਸਾ ਵਰਤਿਆ ਜਾਊਗਾ ਫਿਰ ਇੱਥੇ ਹੀ ਵਰਤਿਆ ਜਾਣਾ ਵਾ।
ਆਹ ਉਹਦਾ ਸਾਰਾ ਹੱਕ ਵਾ ਇੱਥੇ ਮੇਰੀ ਭੈਣ ਦਾ, ਉਹ ਸਭ ਕੁਝ ਖੜ ਸਕਦੀ ਇੱਥੋਂ।
ਮੈਂ ਵੀ ਸਾਰੇ ਫਿਰ ਸ਼ਹਿਰ 'ਚ ਰੌਲਾ ਪਾਉਂਗੀ।
ਬਾਹਰ ਰੌਲਾ ਵਜਾਲਾ ਢੋਲ ਜਿਹੜੇ ਵਜਾਉਣੇ ਨੂੰ।
ਹੱਦ ਹੋਈ ਪਈ ਆ ਇਹ ਬੰਦੇ ਵਾਲੀ ਵੀ ਉਦਾਂ ਗੱਲਾਂ ਕਰਦੇ ਸੀਗੇ, ਅੱਜ ਨਾਂ ਹੀ ਲਾ ਦਿੱਤਾ ਵੀ ਉਹ ਪਰਸ ਚੱਕ ਕੇ ਲੈ ਗਈ ਆ। ਅਬ ਕੀ ਆਈ ਵਿਚਾਰੀ, ਕਮਾਲ ਕੀਤੀ ਪਈ।
ਹੈਂ ਵੀ ਉਹ ਮੁੰਡੇ ਨੇ ਕਿੰਨਾ ਕੁ ਸੋਚਿਆ ਹੋਵੇ ਖਰਿਆ, ਕੀ ਗੱਲ ਹੋਈ ਹੋਊਗੀ ਉੱਥੇ।
ਰੱਬ ਜਾਣਦਾ। ਇਹਦੇ ਅੰਦਰ ਨੂੰ ਮੈਂ ਪੁੱਛਾਂ ਭਲਾ, ਤੈਨੂੰ ਨਾਲ ਲੈ ਕੇ ਗਈ ਸੀ ਉੱਥੇ, ਕੋਈ ਗੱਲ ਹੋਈ ਆ? ਮੁੰਡਾ ਦਿਲ ਤੇ ਨਾ ਗੱਲ ਲਾ ਕੇ ਬਹਿ ਜੇ ਕਿਤੇ। ਪੁੱਛਣੀ ਪੈਣੀ ਆ ਇਹ ਗੱਲ, ਕਿੱਦਾਂ ਹੋਊਗੀ? ਚੱਲ ਕੋਈ ਨਹੀਂ, ਦੰਦਰ ਨੂੰ ਕਹਿਣਾ ਵੀ ਮੁੰਡੇ ਨੂੰ ਹੌਸਲਾ ਹੀ ਦੇਣਾ ਵਾ, ਕੋਈ ਗੱਲ ਨਹੀਂ ਗੀ। ਇਹ ਨਾ ਹੋਵੇ ਨਿਆਣਾ ਢੇਰੀ ਢਾਹ ਕੇ ਬਹਿ ਜੇ। ਅਸੀਂ ਬਹੁਤ ਅਮੀਰ ਹੀ ਆ ਕਿ ਕੋਈ ਗੱਲ ਨਹੀਂ, ਜਿਹਦੇ ਕੋਲ ਧੀਆਂ ਪੁੱਤ ਵਾ ਉਹ ਅਮੀਰ ਹੀ ਹੁੰਦਾ ਬੰਦਾ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਤੁਸੀਂ ਚੰਗੇ ਬਿੱਠਾਂ ਖੁੰਝਾਂ 'ਚ ਹੀ ਆਣ ਕੇ ਵੜੇ ਜੇ, ਉੱਥੇ ਘਰ ਥਾਂ ਹੈ ਨਹੀਂਗਾ।
ਉਹ ਥਾਂ ਤੇ ਸਭ ਕੁਛ ਹੈਗਾ ਵਾ, ਇੱਥੇ ਬਹਿ, ਮੇਰੀ ਇੱਕ ਗੱਲ ਸੁਣ।
ਕੀ ਹੋ ਗਿਆ ਵਾ?
ਉੱਥੇ ਗਈ ਸੀ ਜੋਧੇ ਹੋਣਾ ਕੋ ਤੂੰ?
ਹਾਂ।
ਉੱਥੇ ਕੋਈ ਗੱਲ ਹੋਈ ਆ?
ਜੋਧੇ ਹੋਣਾ ਕੋ?
ਆਹੋ।
ਨਾ, ਜੋਧੇ ਨਾਲ ਕਾਹਦੀ ਗੱਲ ਹੋਣੀ ਆ? ਕੀ ਹੋਇਆ ਤੁਹਾਨੂੰ?
ਨਹੀਂ, ਮੈਨੂੰ ਨਹੀਂ ਕੁਛ ਵੀ ਹੋਇਆ।
ਰਾਤ ਤੁਸੀਂ ਸੁੱਤੇ ਪਏ ਰਹੇ ਸਵੇਰ ਦੇ ਸਵੇਰ ਦੇ ਚੰਗੇ ਭਲੇ, ਤੇ ਹੁਣ ਤੁਹਾਨੂੰ ਚੇਤਾ ਆਉਣਾ ਵੀ ਉਹਦੇ ਘਰ ਕੀ ਗੱਲ ਹੋਈ ਜਦੋਂ ਗਏ ਆ।
ਗੱਲ ਤਾਂ ਹੋਣੀ ਮੈਨੂੰ ਸਮਝ ਲੱਗੀ। ਉਹ ਮੁੰਡਾ ਇੱਥੇ ਚੁੱਪ ਕਰਕੇ ਖਲੋਤਾ ਸੀ ਤੇ ਕੋਈ ਕਰਦਾ ਸੀ, ਬੋਲਣ ਡਿਆ ਆਪਸ ਵਿੱਚ ਹੀ, ਤੇ ਮੈਂ ਕਿਹਾ ਵੀ ਪਤਾ ਨਹੀਂ ਕੀ ਗੱਲ ਵਾ, ਮੈਂ ਇਧਰ ਬੁੜ ਬੁੜ ਕੌਣ ਕਰਨ ਡਿਆ। ਮੈਂ ਤੈਨੂੰ ਪਤਾ ਨਹੀਂ ਕੀ ਆਪਣੇ ਦਿਮਾਗ 'ਚ ਕੋਈ ਕਰਦਾ ਉਹ ਗੱਲ, ਮੂੰਹ ਨਾਲ ਕ- ਕੀਤੀ ਕੋਈ ਗੱਲ।
ਕੀ ਬੋਲਣ ਡਿਆ?
ਤੇ ਮੁੜ ਕੇ ਮੈਂ ਉਹਨੂੰ ਆਖਿਆ, ਮੁੜ ਕੇ ਮੈਨੂੰ ਆਹ ਸਵਾਲ ਉਹਨੇ ਕੀਤਾ, ਆਂਦਾ ਵੀ ਡੈਡੀ ਅਸੀਂ ਗਰੀਬ ਕਿਉਂ ਆ?
ਉਹ ਤੇ ਰੋਜ਼ ਹੀ ਕਹਿੰਦਾ ਰਹਿੰਦਾ ਇਦਾਂ ਹੀ, ਉਹ 'ਚ ਕਿਹੜੀ ਗੱਲ ਆ?
ਹੈਂ, ਉਹ ਤਾਂ ਮੈਂ ਫਿਰ ਦੱਸਿਆ ਤੇ ਮੈਂ ਕਿਹਾ ਵੀ ਇਹ ਗੱਲ ਕਿੰਨੇ ਤੈਨੂੰ ਆਖੀ ਆ ਵੀ ਗਰੀਬ ਆ?
ਹੂੰ, ਕੀ ਕਹਿੰਦਾ, ਕਿੰਨੇ ਆਖੀ? ਉਹ ਨਿਆਣਾ ਵਾ ਸੁੱਖ ਨਾਲ ਕਿੱਡਾ ਜਵਾਨ ਹੋਣ ਡਿਆ, ਉਹਨੂੰ ਪਤਾ ਲੱਗਦਾ ਹੀ ਆ ਵੀ ਗਰੀਬ ਤੇ ਅਮੀਰ ਕੀ ਹੁੰਦੇ ਆ।
ਨਹੀਂ ਦੱਸਿਆ ਨਹੀਂ।
ਕੋਠੀਆਂ ਵਾਲੇ, ਨੌਕਰੀਆਂ ਵਾਲੇ, ਪੈਸੇ ਧੇਲੇ ਵਾਲੇ ਅਮੀਰ ਹੁੰਦੇ ਆ, ਅਸੀਂ ਦਿਹਾੜੀ ਵਾਲੇ, ਮਾੜੇ ਘਰ ਵਾਲੇ, ਅਸੀਂ ਆਪੇ ਗਰੀਬ।
ਨਹੀਂ ਨਹੀਂ ਨਹੀਂ, ਉੱਥੇ ਕੋਈ ਨਹੀਂ ਨਹੀਂ, ਫਿਰ ਵੀ ਚੱਲ ਯਾਰ, ਉੱਥੇ ਐਡੀ ਉਹਨੇ ਉਦੋਂ ਦਾ ਕਿਉਂ ਨਹੀਂ ਕਹਿ ਦਿੱਤਾ? ਹੁਣ ਕੱਲ ਦੇ ਆਏ ਆ ਤੇ ਅੱਜ ਉਹ ਡਿਆ ਮੇਰੇ ਨਾਲ ਗੱਲ ਕਰਨ, ਉਹਨੇ ਉਦੋਂ ਦੀ ਗੱਲ ਕਿਉਂ ਨਹੀਂ ਕੀਤੀ? ਹੁਣ ਪਰਾਂ ਨੂੰ ਮੂੰਹ ਕਰ ਲਿਆ, ਕੋਈ ਗੱਲ ਹੋਈ ਆ ਉੱਥੇ?
ਉਹ ਨਹੀਂ ਬਾਬਾ, ਉੱਥੇ ਤੇ ਕੋਈ ਗੱਲ ਨਹੀਂ ਹੋਈ।
ਇਹੋ ਜੀ ਗੱਲ ਨਹੀਂ ਗੀ ਹੋਈ ਹੋਣੀ ਵੀ ਜਿਹੜੀ ਉੱਥੇ ਗੱਲ ਨਹੀਂ ਹੋਈ ਹੋਊਗੀ। ਨਹੀਂ ਉੱਥੇ ਯੋਧੇ ਨੇ ਤੇ ਨਹੀਂ ਆਖਿਆ ਕੁਛ?
ਹਾਏ ਰੱਬਾ, ਕੁਛ ਨਹੀਂ ਆਖਿਆ ਉਹਨੇ, ਤੁਸੀਂ ਦੱਸ ਰੌਲਾ ਹੀ ਪਾਈ ਜਾਣ।
ਮੈਂ ਕਿਹਾ ਇਹ ਨਾ ਹੋਵੇ ਵੀ ਜਿੱਦਾਂ ਮੇਰੇ ਨਾਲ ਉਹਨੇ ਕੀਤੀ ਹੈ ਤੇ ਕਿਤੇ ਇਹਦੇ ਨਾਲ ਵੀ ਉਦਾਂ ਕੀਤੀ ਹੋਵੇ। ਹੁੰਦੀ ਨਹੀਂ ਗੀ ਹੁਣ ਹੈਂ ਕੋਈ।
ਓਦਾਂ ਉਹਨੇ ਕੁਛ ਨਹੀਂ ਗਾ ਆਖਿਆ,
ਚੱਲ ਜਿੱਦਾਂ ਆਖਿਆ ਉਦਾਂ ਦੱਸ ਫਿਰ
ਸਿਰਫ ਆਹ ਗੱਲ ਹੋਈ ਆ। ਮੈਨੂੰ ਵੀ ਨਹੀਂ ਇਹ ਗੱਲ ਦਾ ਓਦਾਂ ਪਤਾ, ਮੈਨੂੰ ਉਹਦੇ ਨੇ ਦੱਸਿਆ ਵਾ। ਪਰ ਇਹ ਆ ਵੀ ਚਲੋ ਨਿਆਣਾ ਝੂਠ ਨਹੀਂ ਬੋਲਦਾ।
ਕੀ?
ਕਿਤੇ ਫੋਨ ਫੜਿਆ ਸੀ ਉਹਨਾਂ ਦਾ ਤੇ ਆਂਦਾ ਮੈਨੂੰ ਮੰਮੀ ਆ ਮਾਸੜ ਕਹਿੰਦਾ ਸੀਗਾ ਵੀ ਅਖੇ ਇਹ ਪਤਾ ਵਾ ਕਿੰਨੇ ਦਾ ਵਾ ਫੋਨ, ਤੇ ਆਂਦਾ ਮੈਂ ਉੱਥੇ ਰੱਖਤਾ।
ਹਾਂ। ਹਾਂ।
ਤੇ ਮੈਂ ਕਿਹਾ ਨਹੀਂ ਪੁੱਤ ਕੋਈ ਗੱਲ ਨੀ ਗੀ, ਉਹ ਤੇ ਉਹਨੇ ਇਹ ਮਹਿੰਗਾ ਫੋਨ ਕਰਕੇ ਆਖਿਆ ਵੀ ਨਿਆਣੇ ਦੇ ਹੱਥੋਂ ਨਾ ਡਿੱਗ ਜੇ ਹਨਾ, ਤਾਂ ਕਰਕੇ।
ਨਹੀਂ ਕਿੰਨੇ ਦਾ ਫੋਨ, ਇਹਦੇ ਵਿੱਚ ਤੇ ਗੱਲ ਹੀ ਕੋਈ ਨਹੀਂ ਫਿਰ।
ਆਂਦਾ ਮੁੜ ਕੇ ਨਾ ਮਾਸੜ ਪਤਾ ਨੀ ਕਿੱਥੇ ਚੱਲਿਆ ਤੇ ਗੱਡੀ ਤੇ, ਤੇ ਮੈਂ ਆਖਿਆ ਮੈਂ ਵੀ ਚਲਾਵਾਂ ਗੱਡੀ, ਤੇ ਆਂਦਾ ਤੇ ਖਰੇ ਕੀ ਆਖਿਆ, ਕਦੀ ਗੱਡੀ ਵੇਖੀ ਆ ਖਰੇ ਆਖਿਆ ਖਰੇ ਕਿ ਕਿੱਦਾਂ ਆਖਿਆ ਵੀ ਗੱਡੀ ਮਾਰ ਦੇਂਗਾ ਤੂੰ, ਤੇ ਮੈਂ ਨੀ ਮਾਸੀ ਕੋ ਜਾਇਆ ਕਰਨਾ।
ਹੂੰ।
ਆਹ ਗੱਲ ਹੋਈ ਬਸ, ਇਹ ਤੋਂ ਵੱਧ ਹੋਰ ਨੀ ਕੋਈ ਗੱਲ ਹੋਈ।
ਬੜੀ ਤਗੜੀ ਅਸੀਂ ਵੀ ਗਲਤੀ ਕੀਤੀ ਫਿਰ। ਇਹਨੂੰ ਜੋ ਜੋਦੇ ਕੋਲ ਤੇ ਘਲਾਉਣਾ ਹੀ ਨਹੀਂ ਉਹਦੇ ਨੂੰ, ਉਧਰ ਖੜਨਾ ਹੀ ਨਹੀਂ। ਜੇ ਜਾਣਾ ਸੀ ਤਾਂ ਕੱਲੀ ਸਗੋਂ ਚਲੀ ਜਾਂਦੀ।
ਹੈ। ਹੁਣ ਮੁੰਡਾ ਦਿਲ ਤੇ ਗੱਲ ਲਾ ਕੇ ਬਹਿ ਗਿਆ ਹੋਊਗਾ। ਹੁਣ ਆਂਦਾ ਹੋਊ ਕਿ ਲੋਕਾਂ ਕੋਲ ਗੱਡੀਆਂ, ਸਾਡੇ ਕੋਲ ਕੱਖ ਵੀ ਨਹੀਂ, ਸਾਡੇ ਕੋਲ ਸਾਈਕਲ ਵੀ ਹੈ ਨਹੀਂ, ਸਾਡੇ ਕੋਲ ਕੀ ਆ, ਫੋਨ ਜਿਹਾ ਹੀ ਆ ਤੇਰੇ ਕੋਲ ਇੱਕ ਇੱਕੋ ਹੀ ਫੋਨ ਤੇ ਉੱਥੇ ਹੀ ਸਾਰੇ ਫੋਨ ਆਈ ਜਾਂਦੇ ਆ।
ਪਰ ਮੈਂ ਤਾਂ ਉਦਾਂ ਇਹੋ ਗੋਪੀ ਨੇ ਬਹੁਤ ਚਾਅ ਕੀਤਾ ਵਾ, ਉਹਨੇ ਤੇ ਇਹਦੀ ਮਾਸੀ ਨੇ ਤੇ ਕਿਤੇ ਇਹਦਾ ਖਹਿੜਾ ਨਹੀਂ ਛੱਡਿਆ, ਕਿਤੇ ਨਿਆਣਿਆਂ ਨੇ ਖਹਿੜਾ ਨਹੀਂ ਛੱਡਿਆ, ਕਿਤੇ ਇੰਨਾ ਚਾਅ ਲਾਡ, ਕਿਤੇ ਨਾਲ ਹੀ ਸੁੱਤੇ, ਨਾਲ ਹੀ ਬਾਜ਼ੀਆਂ ਖੇਡਣ ਨੂੰ। ਉਹਨਾਂ ਦਾ ਇਰਾਦਾ ਅਸੀਂ ਨਿਆਣੇ ਤੇ ਖਰੇ ਉਹਦੇ ਵੀ ਨਿਆਣਾ ਹੀ ਆ। ਹੁਣ ਮੈਨੂੰ ਨਹੀਂ ਸਮਝ ਲੱਗੀ ਵੀ ਉਹ ਯੋਧੇ ਨੇ ਕਿਹੜੇ ਵੇਲੇ ਇਹ ਗੱਲ ਕਹੀ ਆ, ਮੈਨੂੰ ਤੇ ਆਪ ਨਹੀਂ ਪਤਾ ਲੱਗਣ ਡਿਆ।
ਭਾਵੇਂ ਇਸ ਗੱਲੋਂ ਔਖਾ ਹੋਇਆ ਹੋਵੇ ਵੀ ਇਹ ਰਾਤ ਰਹਿ ਪਏ ਆ।
ਕੀ ਪਤਾ ਵਾ ਹੁਣ ਉਹਦੇ ਢਿੱਡ 'ਚ ਕੀ। ਨਹੀਂ ਰਾਤ ਰਹਿਣ ਨੂੰ ਵੀ ਉਹ ਕਹਿੰਦਾ ਸੀ ਤੁਸੀਂ ਰਾਤ ਰਹੋ, ਨਹੀਂ ਜਾਣਾ ਸਵੇਰੇ ਜਾਇਓ।
ਹੂੰ ਫਿਰ ਉਹਨੇ ਗੱਲ ਕਿਉਂ ਕੀਤੀ ਏਡੀ? ਰਾਜੇ ਗੱਲ ਕੋਈ ਕਰਨੀ ਸੀ ਤਾਂ ਮੇਰੇ ਨਾਲ ਕਰ ਲੈਂਦਾ। ਨਿਆਣੇ ਨੂੰ ਜੋ ਨਿਆਣਾ ਮੰਗਦਾ ਚੱਲ ਦੇ ਦਿੰਦਾ, ਉੱਥੇ ਨਿਆਣੇ ਨੇ ਕਿਹੜੀ ਤੋੜ ਦੇਣੀ, ਉਹ ਕਿਹੜਾ ਨਿਆਣਾ ਸੀ ਕੋਈ ਸਿਆਣਾ, ਮੂੰਹ ਦਾੜੀ ਆਈ ਆ। ਇਹ ਆ ਵੀ ਅੱਜ ਕੱਲ ਨਿਆਣੇ ਜਿਹੜੇ ਕੋਈ ਗੱਲ ਨਹੀਂ ਚੱਲਦੇ, ਮੈਂ ਤੈਨੂੰ ਸਿੱਧੀ ਗੱਲ ਦੱਸਾਂ। ਹੁਣ ਗਾਂਹ ਤੋਂ ਗਾਂਹ ਤੋਂ ਇਦਾਂ ਇਹ ਖਿਆਲ ਰੱਖਣਾ ਵਾ, ਇਹਨੂੰ ਜਾਣ ਨਹੀਂ ਦੇਣਾ ਉੱਥੇ।
ਆਹੋ ਆਹ ਜਾਣ ਕਿਉਂ ਨਹੀਂ ਦੇਣਾ, ਮਾਸੀ ਛੱਡ ਦੇਣੀ ਆ? ਸਾਡਾ ਰਿਸ਼ਤਾ ਤੇ ਉਹ ਰਹਿ ਗਿਆ ਵਾ ਹੁਣ, ਤੇ ਪੇਕਿਆਂ ਦੇ ਵੀ ਕਿੰਨਾ ਕੁ ਮੈਂ ਜਾਣ ਡਈ, ਗਾੜੀ ਭਰਜਾਈ ਮੂੰਹ ਜ਼ੋਰ ਵਾ, ਭਰਾ ਭਾਵੇਂ ਜਿੰਨਾ ਮਰਜ਼ੀ ਚੰਗਾ ਹੋਵੇ, ਮੈਂ ਤਾਂ ਤੁਹਾਡੇ ਕੋਲ ਕਦੀ ਕਿਸੇ ਗੱਲ ਦਾ ਲੁਕਾ ਨਹੀਂ ਰੱਖਿਆ।
ਪਰ ਆਹ ਗੱਲ ਕਿੱਦਾਂ ਹੋ ਗਈ ਫਿਰ? ਹੈਂ
ਤੁਸੀਂ ਨਾ ਸੋਚੀ ਜਾਓ, ਜਾਓ ਘਰ ਨੂੰ ਬਾਬਾ, ਮੇਰਾ ਨਾ ਦਿਮਾਗ ਖਰਾਬ ਕਰੋ। ਕੀ ਅਸੀਂ ਵਾਂਢੇ ਚਲ ਗਏ ਆ, ਤੁਸੀਂ ਆਣ ਕੇ ਸਾਡੀ ਜਾਨ ਹੀ ਮੇਰੀ ਨ- ਤੋ- ਤੋੜਨੀ ਲਾਈ ਆ ਵੀ ਇਦਾਂ ਕਿਉਂ ਹੋਇਆ, ਉਦਾਂ ਕਿਉਂ ਹੋਇਆ, ਉਹਨੇ ਕਿਹਾ ਤਾਂ ਨਹੀਂ।
ਤੇਰੀ ਜਾਨ ਜਾਰੀ ਟੁੱਟਦੀ ਆ, ਟੁੱਟਣ ਤੇ ਮੇਰੀ ਡਈ ਆ। ਜਦੋਂ ਮੁੰਡੇ ਨੇ ਮੈਨੂੰ ਸਾਰੀਆਂ ਗੱਲਾਂ ਦੱਸੀਆਂ ਵੀ ਅਸੀਂ ਗਰੀਬ ਕਿਉਂ ਆ, ਗਰੀਬ ਕਿਉਂ, ਮੈਂ ਉਹਨੂੰ ਕੀ ਦੱਸਾਂ?
ਤੇ ਫਿਰ ਉਦੋਂ ਸੋਚਣਾ ਸੀ ਨਾ ਤੁਸੀਂ ਵੀ, ਉਦੋਂ ਵੀ ਫੁੱਲੇ ਫੁੱਲੇ ਭੈਣ ਭਰਾਵਾਂ ਦੇ ਉੱਤੇ ਪੈਸਾ ਲਾ ਕੇ ਤੇ ਪੜ੍ਹਾਈਆਂ ਲਿਖਾਈਆਂ ਤੇ ਲਾਤਾ ਤੇ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਏ ਆ, ਉਦੋਂ ਨਹੀਂ ਦੇਖਦਾ।
ਮੈਂ ਕੀ ਉਹ ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ, ਮੈਂ ਕਹਿੰਦਾ ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ, ਪਰ
ਤੇ ਕਿੱਥੇ ਗਈਆਂ ਬਾਹਾਂ ਹੁਣ, ਕਿੱਥੇ ਗਈਆਂ ਬਾਹਾਂ?
ਬਾਹਾਂ ਟੁੱਟ ਗਈਆਂ ਮੇਰੀਆਂ।
ਤੇ ਫੇਰ ਫੇਰ ਗੱਲਾਂ ਕਾਹਤੋਂ ਕਰੀ ਜਾਂਦੇ ਆ? ਫਿਰ ਉਹ ਵੀ ਗਾੜੀ ਬਗਾਨਾ ਪੁੱਤ ਵਾ ਜਿਹੜਾ ਭੈਣ ਦਾ ਪ੍ਰਾਹੁਣਾ ਵਾ, ਤੇਰੇ ਆਪਣੇ ਭੈਣ ਭਰਾ ਨੀ ਤੇਰੇ ਬਣੇ, ਉਹ ਤੇ ਫੇਰ ਮੇਰੀ ਭੈਣ ਦਾ ਪ੍ਰਾਹੁਣਾ ਵਾ। ਕਹਿਤਾ ਉਹ ਕੁਛ ਤੇ ਜੋ ਮਰਜ਼ੀ ਅਗਲਾ ਕਹਿ ਦੇ। ਹੱਦ ਹੋ ਗਈ ਤੁਹਾਡੇ ਵਾਲੀ, ਜੇ ਮੈਂ ਚੁੱਪ ਕੀਤੀ ਆ ਤੇ ਤੁਸੀਂ ਸਿਰ ਤੇ ਚੜੀ ਜਾਂਦੇ ਮੇਰੇ, ਏਦਾਂ ਕਿਉਂ ਆਖਿਆ ਤੇ ਏਦਾਂ ਕਿਉਂ ਆਖਿਆ।
ਚੱਲ ਜਾਣਾ ਹੀ ਨਹੀਂਗਾ ਯਾਰ, ਜਾਣਾ ਹੀ ਨਹੀਂਗਾ। ਗੁਰਪ੍ਰੀਤ ਨੂੰ ਕਹਿਣਾ ਵੀ ਮਿਲਣਾ ਹੁੰਦਾ ਤੇ ਭੈਣੇ ਇੱਥੇ ਆਣ ਕੇ ਮਿਲ ਲਿਆ ਕਰ ਸਾਨੂੰ, ਸਾਡਾ ਟਾਈਮ ਹੀ।
ਮੈਂ ਮੈਂ ਤਾਂ ਨਹੀਂ ਆਪਣੀ ਭੈਣ ਛੱਡਣੀ, ਜਿਹੜੀ ਮਿਲਦੀ ਆ ਉਹਨੂੰ ਕਿਉਂ ਛੱਡਣਾ?
ਪਰ ਯਾਰ ਮਿਲਦੀ ਉਹ ਤੇ ਚਲੋ ਮੈਂ ਕਹਿੰਦਾ, ਮੈਂ ਕਿਹੜਾ ਕਹਿੰਦਾ ਵੀ ਉਹ ਮਾੜੀ ਆ, ਚੰਗੀ ਆ, ਉਹਦੇ ਬਹੁਤ ਵਧੀਆ ਵਾ।
ਉਹ ਜਿਹੜੇ ਪੈਸੇ ਮੈਂ ਉਹਨੂੰ ਸਗੋਂ ਕਿਹਾ, ਮੈਂ ਕਿਹਾ ਮੈਂ ਲੈ ਕੇ ਆਉਣੇ ਤੇ ਬਾਊ ਮੈਨੂੰ ਚੇਤਾ ਭੁੱਲ ਗਿਆ ਛੇ ਛੇਤੀ ਆਉਣ ਦਾ।
ਤੇ ਖੜੇ ਨਹੀਂ
ਉਹਨੇ ਨਹੀਂ, ਉਹ ਆਂਦੀ ਆ ਵੀ ਕੋਈ ਗੱਲ ਨਹੀਂ, ਮੈਂ ਪੈਸੇ ਤੁਹਾਨੂੰ ਲੈਣ ਵਾਸਤੇ ਨਹੀਂ ਦਿੱਤੇ, ਉਹ ਮੇਰੇ ਪੈਸੇ ਮੈਂ ਤੁਹਾਨੂੰ ਦਿੱਤੇ ਆ, ਮੇਰੇ ਵੱਲੋਂ ਉਹਦੇ ਨੂੰ ਜੋ ਮਰਜ਼ੀ ਲੈ ਦਿਓ। ਫੇਰ ਮੈਂ ਆਪਣੇ ਮਨ 'ਚ ਸੋਚਿਆ, ਮੈਂ ਕਹਿ ਹੀ ਦਿੱਤਾ ਉਹਨੂੰ ਕਿ ਮੈਂ ਸਾਡਾ ਦੇਣ ਲੈਣ ਵਾ, ਉਹ ਦੇ ਦਾਂਗੇ ਤੇ ਬਾਕੀ ਜਿਹੜੇ ਬਚਣਗੇ ਉਹਦੇ ਨੂੰ ਲੈ ਦਾਂਗੇ ਜੋ ਮੰਗੂਗਾ। ਹੁਣ ਉਹ ਪੈਸੇ ਲੈ ਕੇ ਤੇ ਉਹ ਦੁਕਾਨ ਵਾਲੇ ਦਾ ਆਧਾਰ ਜਿਹੜਾ ਸੌਦੇ ਦਾ ਸਾਰਾ ਦੇ ਆਇਓ, ਇੱਕ ਵਾਰ ਲਾ ਦੋ।
ਤਾਂ ਲਾ ਦਿੰਦਾ ਮੈਂ, ਉਹ ਲਾ ਦਿੰਦਾ।
ਆਹੋ, ਐਵੇਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਤੇ ਖਿਜਾ ਖਿਜਾਟ ਕਰਿਆ ਕਰੋ, ਚੰਗੇ ਨਹੀਂ ਲੱਗੀਦਾ।
ਉਹ ਮੈਂ ਨਹੀਂ ਉਹ ਕਰਦਾ ਬਾਬਾ, ਤੂੰ ਕਰਦੀ ਆ।
ਪਰ ਨਿਆਣੇ ਨੂੰ ਕੀ ਮਾਰਨੀ ਸੋ ਕੇ ਤੁਸੀਂ ਫਿਰ ਬੈਠੇ ਸੀ।
ਫਿਰ ਦੱਸਣਾ ਸੀ, ਫਿਰ ਮੈਂ ਉਹਨੂੰ ਦੱਸਿਆ ਵੀ ਉਹ ਪੁੱਛਦਾ ਵੀ ਕਿੱਦਾਂ ਅਸੀਂ ਗਰੀਬ ਕਿਉਂ ਆ, ਤੇ ਫਿਰ ਦੱਸੀ ਉਹਨੂੰ ਮੈਂ ਗੱਲ ਕਿ ਆਹ ਗੱਲ ਹੋਈ ਸੀ।
ਆਹੋ, ਚੰਗਾ ਆ ਕਿ ਘਰੋਂ ਘਰ ਗਵਾਇਆ ਤੇ ਬਾਹਰੋਂ ਭੜੂਆ ਖਵਾਇਆ।
ਲੈ ਤੂੰ ਵੀ ਮੇਰੇ ਦੁਆਲੇ ਹੋ ਜਾ। ਮੈਂ ਤੇ ਚੰਗਾ ਹੀ ਕੀਤਾ ਸੀ, ਮੈਂ ਤੇ ਚੰਗੇ ਨੂੰ ਪਿਆ ਸੀ। ਹੁਣ ਮੈਨੂੰ ਕੀ ਪਤਾ ਵੀ ਸਾਡੇ ਆਪਣੇ ਹੀ ਧੋਖਾ ਦੇ ਜਾਣੇ ਆ। ਜਦੋਂ ਬੰਦਾ ਮਾਰਦਾ ਨਾ, ਆਪਣਾ ਮਾਰਦਾ। ਕਹਿੰਦੇ ਹੁੰਦੇ ਨਾ, ਬੁਲਬੁਲ ਰੋਪੀ ਮਾਲੀ ਹੱਥ ਵੇਖ ਸੂਈ, ਸ਼ੇਖ ਫੁੱਲਾਂ 'ਚ ਪਾਇਆ ਤੇ ਆਪਣੇ ਨੇ। ਗੁਰੂ ਗੋਬਿੰਦ ਸਿੰਘ ਦੇ ਰਾਜ ਦਲਾਰਿਆਂ ਨੂੰ ਨੀਹਾਂ ਵਿੱਚ ਚਣਵਾਇਆ ਤਾਂ ਆਪਣੇ ਨੇ। ਰੁੱਖ ਰੋਪਿਆ ਕਹਾੜੇ ਵਿੱਚ ਵੇਖ ਦਸਤਾ ਟੱਪ ਜੜ੍ਹਾਂ ਨੂੰ ਲਾਇਆ ਤੇ ਆਪਣੇ ਨੇ। ਮੁਰਦਾ ਰੋਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤੇ ਆਪਣੇ ਨੇ। ਮੁਰਦਾ ਰੋਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ। ਜਦੋਂ ਮਾਰਦਾ ਬੰਦਾ ਆਪਣਾ ਹੀ ਮਾਰਦਾ, ਕੋਈ ਬਗਾਨਾ ਬੰਦਾ ਨਹੀਂ ਮਾਰਦਾ, ਕਿਉਂਕਿ ਘਰ ਦਾ ਭੇਤੀ ਲੰਕਾ ਢਾਏ।